ਸਸੀ ਕਾ ਜੀ ਬਹਿਰ ਜੀ ਦਾ ਖਾਲਸਾ ਸ੍ਰੀ ਬਹਿਰੂ ਜੀ ਕੀ ਫਤੇ ਗਲਾਜ ਮੇਰ ਅਜਾਤ ਨਹੀਂ ਦਿੰਦਾ ਤੇ ਚਲੋ ਫਿਰ ਵੀ ਆਪਾਂ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਆ ਤੇ ਕੱਲ ਸਿਹਤ ਖਰਾਬ ਸੀ ਇਸ ਕਰਕੇ ਕੱਲ ਆਪਾਂ ਗੱਲ ਨਹੀਂ ਕਰ ਸਕੇ ਤਾਂ ਨੂੰ ਹੁਣਾਂ ਉਸ ਬਾਦਲ ਜੰਡਲੀ ਦੇ ਇੱਕ ਹੋਰ ਨਵੇਂ ਜਿਹੜੇ ਕਿੱਸੇ ਨੇ ਉਹ ਕੱਢ ਕੇ ਲਿਆਂਦੇ ਨੇ ਤੁਹਾਨੂੰ ਦੱਸਦਿਆਂ ਪੁਰਵੇ ਬੇਰਬਿਆਂ ਸਹਿਤ ਅਕਾਲੀ ਦਲ ਦੇ ਵਿੱਚ ਕੀ ਕੀ ਹੁੰਦਾ ਰਿਹਾ ਕਿੰਨੀ ਸ਼ਰਮ ਦੀ ਗੱਲ ਆ ਕਿ ਬਾਦਲ ਨੇ ਸਿੱਖ ਕੌਮ ਦੀ ਬੇੜੀਆਂ ਦੇ ਵਿੱਚ ਬੱਟੇ ਪਾਏ ਇਹ ਤਾਂ ਕੋਈ ਮਕੁਰ ਨਹੀਂ ਹੋ ਸਕਦਾ ਕੇ ਬਾਦਲ ਨੇ ਇਹ ਸਾਰਾ ਕੁਝ ਜਿਹੜਾ ਕੀਤਾ ਤੇ ਅੱਗੇ ਦੱਸਦੇ ਆ ਕਿ ਇਸ ਇਹਨੇ ਇੱਕ ਨਕਾਬ ਚੜਾਇਆ ਹੋਇਆ ਸੀ ਬਾਦਲ ਨੇ ਸਿੱਖ ਕੌਮ ਦਾ ਤੇ ਆਰਐਸਐਸ ਦੇ ਸਾਰਿਆਂ ਤੇ ਇਹ ਕੰਮ ਕਰਦਾ ਸੀ ਤੇ ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਬਾਦਲ ਵੇਸਾ ਕਿਸੇ ਦੁਨੀਆ 'ਚ ਨਹੀਂ ਪਰ ਉਹਦੀ ਜਿਹੜੀ ਕੀਤੇ ਆਪਾਂ ਕਹਿ ਦਈਏ ਪਾਪ ਕਹਿ ਦਈਏ ਜਾਂ ਸਿੱਖ ਕੌਮ ਨਾਲ ਧਰੋ ਕਹਿ ਦਈਏ ਜਿਹੜਾ ਉਹਨੇ ਕਮਾ ਕਿ ਉਹ ਇੱਥੋਂ ਗਿਆਗਾ ਤੇ ਸਾਰੀ ਜ਼ਿੰਦਗੀ ਉਹਨੂੰ ਲਾਣ ਦਾ ਲਾਂਤਾਂ ਪੈਨੀਆਂ ਰਹਿਣਗੀਆਂ ਕਿਉਂਕਿ ਬਾਦਲ ਇੱਕ ਇਹ ਪਰਿਵਾਰ ਆ ਇੱਕ ਬਹੁ ਰੂਪੀਏ ਦੀ ਤਰ੍ਹਾਂ ਜਿਸ ਤਰ੍ਹਾਂ ਬਹੁ ਰੂਪੀਆ ਕਈ ਰੰਗ ਬਦਲਦਾ ਇਸ ਤਰ੍ਹਾਂ ਵੀ ਇਹਨਾਂ ਨੇ ਆਪਣੇ ਆਪਣੇ ਸਮੇਂ ਟਾਈਮ ਟਾਈਮ ਤੇ ਰੰਗ ਬਦਲ ਕੇ ਸਿੱਖ ਕੌਮ ਦਾ ਜਿਹੜਾ ਨੁਕਸਾਨ ਕੀਤਾ ਜਦੋਂ ਬਾਦਲ ਨੇ ਦੇ ਅਸਾਰਿਆਂ ਤੇ ਬੀਬੀ ਜੰਗੀਰ ਕੌਰ ਨੇ ਇਹ ਕਹਿ ਦਿੱਤਾ ਸੀ ਕਿ ਜਿਹੜਾ ਭਾਈ ਬਿਆਨਤ ਦਾ ਪਰਿਵਾਰ ਆ ਤੇ ਭਾਈ ਸਦਵੰਤ ਦਾ ਪਰਿਵਾਰ ਆ ਭਾਈ ਸਰਬਜੀਤ ਸਿੰਘ ਜਿਹੜਾ ਬਿਆਨਤ ਸਿੰਘ ਜਿਨੇ ਇੰਦਰਾ ਗਾਂਧੀ ਮਾਰੀ ਸੀ ਉਹਦਾ ਪੁੱਤਰਾ ਵੱਡਾ ਇਹ ਕਦੇ ਬਿਆਨ ਜੰਗੀਰ ਕੌਰ ਇਹ ਦਿੰਦੀ ਰਹੀ ਆ ਕਿ ਸਰਬਜੀਤ ਸਿੰਘ ਜਿਹੜਾ ਇੱਕ ਕਾਤਲ ਦਾ ਪੁੱਤਰ ਆ ਇਸ ਕਰਕੇ ਬੇਸਕੋ ਮਾਨਦਲ ਵੱਲੋਂ ਟਿਕਟ ਦਿੱਤੀ ਗਈ ਸਰਬਜੀਤ ਨੂੰ ਪਰ ਬਰਾਬਰ ਇਹਨਾਂ ਬਦਲ ਕੇ ਆ ਨੇ ਤੇ ਉਸ ਸ਼ਹੀਦ ਦੇ ਪਰਿਵਾਰ ਨੂੰ ਰੋਲਿਆ ਤੇ ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ ਭਾਵਕੇ ਜਿੱਤਨ ਨਹੀਂ ਦਿੱਤਾ ਬੀਬੀ ਖਲੜਾ ਬੜੀ ਵੱਡੀ ਕੁਰਬਾਨੀ ਆ ਖਲੜਾ ਸਾਹਿਬ ਦੀ ਤੇ ਉਹ ਲੋਕਾਂ ਨੇ ਨਹੀਂ ਜਿਤਾਈ ਬਾਦਲ ਕਹਨੇ ਬਰਾਬਰ ਉਹਦੇ ਬੰਦਾ ਖੜਾ ਕੀਤਾ ਤੇ ਜੇਕਰ ਆਪਾਂ ਬੰਦੀ ਸਿੰਘਾਂ ਨੂੰ ਕਹ ਦੀਏ ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਖੁਦ ਸਕਵੀਰ ਬਾਦਲ ਇੱਕ ਵੱਡਾ ਅਤਵਾਦੀ ਐਲਾਨ ਦਾ ਹੈ ਤੇ ਹੁਣ ਟਗਵੰਜ ਕਰਦੇ ਆ ਕਿ ਉਹਨਾਂ ਦੇ ਅਸੀਂ ਕੇਸ ਲੜਦੇ ਆ ਜੀ ਉਹਨਾਂ ਨੂੰ ਅਸੀਂ ਬਾਹਰ ਕੱਢਣਾ ਚਾਹੁੰਨੇ ਆ ਪਰ ਇਹ ਉਹੀ ਬਾਦਲਾ ਜ ਜਦੋਂ ਕਿ ਸਿੱਖੀ ਅਨਕ ਦੀ ਖਾਤਰ ਜੇਲਾਂ ਵਿੱਚ ਬੰਦ ਅਨੇਕਾਂ ਨੌਜਵਾਨਾਂ ਨੂੰ ਅਤਵਾਦੀ ਕਹਿ ਕੇ ਮਾਰਿਆ ਜਾਂਦਾ ਸੀ ਤੇ ਬਾਦਲ ਸਿੱਖਾਂ ਨੂੰ ਕਾਂਗਰਸ ਦੇ ਏਜੰਟਾ ਤੇ ਹੋਰ ਅਨੇਕਾਂ ਤਰ੍ਹਾਂ-ਤਰ੍ਹਾਂ ਦੇ ਜਿਹੜਾ ਬਿਆਨ ਨਿੰਦਾ ਸੀ ਅੱਜ ਤੋਂ ਨਹੀਂ 40 ਸਾਲ ਤੋਂ ਪਹਿਲਾਂ ਜਦੋਂ ਕਿ ਪੰਜਵਾਰੀ ਮੁੱਖ ਮੰਤਰੀ ਬਣਿਆ ਇਹਦੇ ਰਾਜ ਦੇ ਵਿੱਚ ਬਹੁਤ ਤੱਕੇ ਸਾਈਆਂ ਹੋਈਆਂ ਗੁੰਡਾ ਰਾਜ ਸੀ ਬਾਦਲ ਕਿਆ ਨੇ ਉਹ ਕਿਹੜੀ ਚੀਜ਼ ਹੈ ਜਿੱਤੇ ਕਬਜ਼ਾ ਨਾ ਕੀਤਾ ਹੋਵੇ ਥੋੜੇ ਅੱਗੇ ਆਪਾਂ ਹੋਰ ਚੱਲਦੇ ਹਾਂ ਇਹ ਬਾਦਲ ਨੇ ਆਪਣੇ ਰਾਜ ਦੇ ਵਿੱਚ ਬਲੂ ਸਟਾਰ ਵਰਗੇ ਖੂਨੇ ਸਾਕੇ ਨੂੰ ਪੁੱਲ ਜਾਨ ਦੀ ਨਸੀਹਤ ਦਿੱਤੀ ਸੀ ਕਿ ਇਹਨਾਂ ਨੂੰ ਹੁਣ ਤੁਸੀਂ ਜਿਹੜਾ ਸਾਕਾਗਾ 1984 ਦਾ ਇਹਨੂੰ ਭੁੱਲ ਜਾਣਾ ਚਾਹੀਦਾ ਇਹਨੇ 도ਗਲੇਪਣੀਆਂ ਜਿਹੜੀਆਂ ਹੱੱਦਾ ਸੀ ਪ੍ਰਗਾਸ ਬਾਦਲ ਨੇ ਉਹ ਪਾਰ ਕਰਕੇ ਗਿਆ ਗਾ ਇਥੋਂ ਜੱਗ ਤੋਂ ਕਹਿਦੀ ਆਪਾਂ ਜਦੋਂ ਖੂਨੀ ਸਾਕਾ ਹੋਇਆ ਉਹ 1978 ਦੇ ਵਿੱਚ ਇਹ ਭਾਜਪਾ ਦੇ ਨਾਲ ਰਲ ਕੇ ਇੰਦਰਾ ਨੂੰ ਦੁਰਗਾ ਮਾਤਾ ਦਾ ਖਿਤਾਬ ਦਿੰਦਾ ਤੇ ਲੁੱਡੀਆਂ ਪਾਉਂਦਾ ਭਾਜਪਾ ਨਾਲ ਅੜਕੇ ਜਿਹੜਾ ਪੰਗੜੇ ਪਾਉਂਦਾਗਾ 1978 ਚ ਵਿੱਚ ਤੇ ਕਿਹਾ ਗਿਆ 1984 ਚ ਕਹਿਣਾ ਸੀ ਮਾਫ ਕਰ ਲੈ ਇਸ ਗੱਲ ਲਈ ਤੇ ਇਹਨੇ ਬਹੁਤ ਖੁਸ਼ੀ ਜਾਰ ਕੀਤੀ ਜਿਹੜਾ ਇਹਦਾ ਟਾਰਗੇਟ ਸੀ ਸੰਤ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਵਾਉਣਾ ਤੇ ਬਾਕੀ ਉਹਦੇ ਨਾਲ ਦੇ ਸਿੰਘਾਂ ਨੂੰ ਉਹ ਬਾਦਲ ਦਾ ਪੂਰਾ ਲਗਭਗ ਹੋ ਗਿਆ ਸੀ ਬਾਦਲ ਨੇ ਕਹੇ ਕਿ ਰਾਪ ਅਧਰਾ ਹੋ ਗਿਆ ਸੀ ਇਸ ਕਰਕੇ ਬਾਰ-ਬਾਰ ਮੁੱਖ ਮੰਤਰੀ ਭਾਜਪਾ ਨਾਲ ਆਰਐਸਐਸ ਨਾਲ ਜਿਹੜਾ ਗੱਠਜੋੜ ਕਰਕੇ ਇਹ ਸਭ ਕੁਝ ਕਰਦਾar ਸੀ ਸਿੱਖ ਕੋ ਥੋੜੀ ਜੀ ਧਿਆਨ ਨਾਲ ਗੱਲ ਨੂੰ ਸੁਣੇ ਕਿ ਇਹਨੇ ਅਕਾਲ ਤਖਤ ਦੇ ਹੁਕਮਾਂ ਦੀ ਘੋਰ ਉਲੰਘਣਾ ਕੀਤੀ ਬਾਦਲ ਨੇ ਇੱਕ ਕੋਈ ਤਮਾਕੂ ਵਾਲੀ ਫੈਕਟਰੀ ਸੀ ਉਸ ਨੂੰ ਇਸ ਨੇ ਆਪਣੀ ਕੰਪਨੀ ਉਸ ਕੰਪਨੀ ਨੂੰ ਤਮਾਕੂ ਵਾਲੀ ਕੰਪਨੀ ਨੂੰ 8 ਲੱਖ ਰੁਪਇਆ ਦਿੱਤਾ ਬਾਦਲ ਨੇ ਹੁਣ ਤੁਸੀਂ ਦੇਖ ਲਓ ਜਿਹੜਾ ਜਿੱਥੇ ਗੁਰੂ ਸਾਹਿਬ ਦੇ ਘੋੜੇ ਨਹੀਂ ਲੰਗ ਲੰਗਦੇ ਸੀ ਤਮਾਕੂ ਵਾਲੀ ਜਗ੍ਹਾ ਦੇ ਵਿੱਚ ਉੱਥੇ ਬਾਦਲ ਉਸ ਕੰਪਨੀ ਨੂੰ ਆਪਦੇ ਨਿੱਜੀ ਫੰਡਾ ਵਿੱਚ ਕਹਿ ਦਈਏ ਜਾਂ ਆਪਾਂ ਗੁਰਦੁਆਰਾ ਸਾਹਿਬ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਵਿੱਚੋਂ ਕਹਿ ਦਈਏ ਕਿ ਉਹ ਤੋਂ ਸਾਰੇ ਫੰਡ ਦਿੰਦਾ ਰਿਹਾ ਇਸ ਕਰਕੇ ਇਹਨੂੰ ਬਾਰ-ਬਾਰ ਮੁੱਖ ਮੰਤਰੀ ਤਾਂ ਬਣਦਾ ਰਿਹਾ ਇਹਨੂੰ ਸਿੱਖਾਂ ਨੂੰ ਤਾਂ ਪਤਾ ਸੀ ਕਿ ਇਹ ਸਿੱਖ ਤਾਂ ਜਿਹੜੇ ਮੈਂ ਪਿੱਛੇ ਲਾਏ ਹੋਏ ਨੇ ਇਹ ਤਾਂ ਮੇਰੇਆਂ ਕੱਟੜ ਭੇਡਾਂ ਨੇ ਤੇ ਬਾਕੀ ਜਿਹੜੇ ਹਿੰਦੂ ਤਾਂ ਵਕਾਸੀ ਜਾਂ ਕੋਈ ਵਪਾਰੀ ਵਰਗ ਸੀ ਉਹਨਾਂ ਨੂੰ ਕਮੇ ਆਪਣੇ ਉਹਦੇ ਤੇ ਲੈਣਾ ਤੇ ਬਾਦਲ ਨੂੰ ਸਭ ਕੁਸ ਆਉਂਦਾ ਸੀ ਤੇ ਬਾਦਲ ਨੇ ਖੁਦ ਸਿੱਖਾਂ ਦੀਆਂ ਪੰਗਾ ਰੋਲ ਲੀਆਂ ਤੇਤੀਆਂ ਪੈਣਾ ਦੀ ਜਿਹੜੀਆਂ ਚੁੰਨੀਆਂ ਨੇ ਉਹ ਵੀ ਇਹਦੇ ਰਾਜ ਦੇ ਵਿੱਚ ਰੋਲਦੀਆਂ ਰਹੀਆਂ ਕਿਵੇਂ ਇਹਨਾਂ ਦੀ ਔਰਬਟ ਔਰਬਟ ਬੱਸਾਂ ਸਾਰੇ ਆਮ ਸਾਡੀਆਂ ਲੜਕੀਆਂ ਪੈਣਾ ਤੇ ਮੁੰਡੇ ਨੌਜਵਾਨਾਂ ਨੂੰ ਮਾਰਦੇ ਰਹੀਆਂ ਕਿਤੇ ਕੋਈ ਇਤੇ ਕਿਸ ਨਹੀਂ ਹੋਇਆ ਹੌਣ ਗਲਾ ਖਰਾਬ ਸੀ ਅੱਜ ਚਾ ਤੁਹਾਡੇ ਨਾਲ ਇਹ ਬੇਨਤੀ ਕਰਦਾ ਸੀ ਕਿ ਬਾਦਲ ਪਰਿਵਾਰ ਦੀਆਂ ਆਪਾਂ ਥੋੜੇ ਦਿਨਾਂ ਵਿੱਚ ਇੱਕ ਵੱਡਾ ਖਲਾਸਾ ਕਰਨ ਜਾ ਰਹੇ ਹਾਂ ਤੇ ਉਹਦੇ ਵਿੱਚ ਤੁਹਾਨੂੰ ਅਸਲ ਹੱਤ ਆਪੇ ਪਤਾ ਲੱਗ ਜੂ ਕਿ ਅਸੀਂ ਕਿੱਥੇ ਖੜੇ ਸੀ ਇਹ ਬਾਦਲ ਕਿ ਕਿੱਥੇ ਖੜੇ ਸੀ ਤੇ ਧੰਨਵਾਦ ਇੰਨੀ ਅਗਲਾ ਨਾਲ ਬਹਿਰ ਜੀ ਦਾ ਖਾਲਸਾ ਸ੍ਰੀ ਵਹਿਜ ਜੀ ਕੀ ਫਤਹਿ